ਸਵਾਗਤ ਤੁਹਾਡਾ ਅੱਜ ਦੀ ਵੀਡੀਓ ਵਿੱਚ। ਆਸ ਕਰਦੀ ਹਾਂ ਤੁਸੀਂ ਸਾਰੇ ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਅਸੀਂ ਗੱਲ ਕਰਨੀ ਅਗਲੇ ਵਿਅਕਤੀ ਦੇ ਸੁਭਾਅ ਬਾਰੇ ਜਾਣਨ ਲਈ ਕਿ ਅਗਲੇ ਵਿਅਕਤੀ ਦਾ ਸੁਭਾਅ ਕਿਵੇਂ ਦਾ ਆ। ਤੇ ਅਸੀਂ ਕਈ ਵਾਰੀ ਕੀ ਕਰਦੇ ਕਿ ਜਿਸ ਨੂੰ ਕਿ ਪਹਿਲੀ ਵਾਰ ਮਿਲਦੇ ਆ ਨਾ, ਤਾਂ ਅਸੀਂ ਬੜੇ ਉਹਦੇ ਨਜ਼ਦੀਕ ਚਲੇ ਜਾਂਦੇ ਹਾਂ, ਸਾਂਝ ਵਧਾ ਲੈਂਦੇ ਹਾਂ, ਤੇ ਫਿਰ ਜਦੋਂ ਅਗਲਾ ਵਿਅਕਤੀ ਸਾਨੂੰ ਧੋਖਾ ਦੇ ਦਿੰਦਾ ਨਾ, ਸਾਡੇ ਨਾਲ ਬੇਈਮਾਨੀ ਕਰ ਲੈਂਦਾ, ਫਿਰ ਅਸੀਂ ਪਛਤਾਉਂਦੇ ਹਾਂ ਕਿ ਅਸੀਂ ਪਹਿਲਾਂ ਹੀ ਪਰਖ ਕਰ ਲੈਂਦੇ ਕਿ ਅਗਲਾ ਬੰਦਾ ਕਿਵੇਂ ਦਾ ਵਾ। ਤੇ ਫਿਰ ਅੱਜ ਆਪਾਂ ਉਹਨਾਂ ਹੀ ਕੁਝ ਗੱਲਾਂ ਬਾਰੇ ਗੱਲ ਕਰਨੀ ਆ ਜਿਸ ਤੋਂ ਸਾਨੂੰ ਪਤਾ ਲੱਗ ਸਕੇ ਕਿ ਅਗਲੇ ਵਿਅਕਤੀ ਦਾ ਸੁਭਾਅ ਕਿਵੇਂ ਦਾ ਵਾ, ਉਹਦਾ ਵਿਵਹਾਰ ਕਿਵੇਂ ਦਾ ਆ। ਤੇ ਆਜੋ ਫਿਰ ਗੱਲ ਸ਼ੁਰੂ ਕਰੀਏ। ਸਭ ਤੋਂ ਪਹਿਲਾਂ ਕਿ ਜਦੋਂ ਅਸੀਂ ਕਿਸੇ ਵਿਅਕਤੀ ਨੂੰ ਪਹਿਲੀ ਵਾਰ ਮਿਲਦੇ ਹਾਂ ਤੇ ਉਹਦੇ ਨਾਲ ਬਹੁਤਾ ਖੁੱਲ੍ਹਣਾ ਨਹੀਂ ਚਾਹੀਦਾ। ਜੇਕਰ ਅਗਲਾ ਤੁਹਾਡੇ ਨਾਲ ਬਹੁਤ ਗੱਪਸ਼ੱਪ ਮਾਰ ਰਿਹਾ ਵਾ, ਬਹੁਤ ਗੱਲਾਂ ਕਰ ਰਿਹਾ ਵਾ ਤੇ ਨਾਲ ਨਾਲ ਤੁਹਾਡੇ ਕੋਲੋਂ ਜਾਣਕਾਰੀ ਵੀ ਹਾਸਲ ਕਰ ਰਿਹਾ ਆ ਕਿ ਤੁਹਾਡੀ ਆਮਦਨੀ ਕਿੰਨੀ ਆ, ਤੁਸੀਂ ਮਹੀਨੇ ਦਾ ਕੀ ਕਮਾਉਂਦੇ ਹੋ, ਤੁਸੀਂ ਸਾਲ ਦਾ ਕੀ ਕਮਾਉਂਦੇ ਹੋ, ਕਿ ਗੱਲਾਂ ਬਾਤਾਂ ਦੇ ਵਿੱਚ ਉਹ ਤੁਹਾਡੇ ਕੋਲ ਤੁਹਾਡੀ ਆਮਦਨੀ ਦੀ ਜਾਣਕਾਰੀ ਲੈ ਰਿਹਾ ਨਾ, ਤਾਂ ਫਿਰ ਇੰਨਾ ਧਿਆਨ ਜ਼ਰੂਰ ਰੱਖ ਲਓ ਕਿ ਉਹ ਤੁਹਾਡਾ ਲੈਵਲ ਚੈੱਕ ਕਰ ਰਿਹਾ ਆ ਕਿ ਤੁਸੀਂ ਉਸ ਦੇ ਮੁਤਾਬਕ ਸਹੀ ਹੋ, ਕਿ ਤੁਸੀਂ ਉਸ ਨਾਲੋਂ ਉੱਪਰ ਹੋ ਜਾਂ ਉਸ ਨਾਲੋਂ ਥੱਲੇ ਹੋ ਜਾਂ ਬਰਾਬਰ 'ਤੇ ਹੋ। ਕਿ ਉਹ ਤੁਹਾਡੇ ਨੂੰ ਚੈੱਕ ਕਰ ਰਿਹਾ ਵਾ ਕਿ ਤੁਸ ਉਹ ਤੁਹਾਡੇ ਨਾਲ ਸਾਂਝ ਪਾਵੇ ਜਾਂ ਨਾ ਪਾਵੇ, ਤੁਸੀਂ ਕਿੱਥੇ ਕੁ ਖੜ੍ਹੇ ਜੇ, ਤੁਹਾਡੀ ਆਮਦਨੀ ਉਹ ਇਸ ਕਰਕੇ ਪੁੱਛ ਰਿਹਾ ਆ। ਤੇ ਫਿਰ ਤੁਸੀਂ ਧਿਆਨ ਨਾਲ ਉਹਦੇ ਨਾਲ ਗੱਲਾਂ ਬਾਤਾਂ ਕਰੋ। ਨੰਬਰ ਦੋ, ਜਦੋਂ ਕੋਈ ਕਿਸੇ ਨੂੰ ਤੁਸੀਂ ਪਹਿਲੀ ਵਾਰ ਮਿਲਦੇ ਹੋ, ਤੁਸੀਂ ਉਹਦੇ ਨਾਲ ਬਹੁਤ ਗੱਲਾਂ ਕਰਦੇ ਹੋ, ਦੁੱਖ ਸੁੱਖ ਫੋਲਦੇ ਹੋ ਤੇ ਅਗਲਾ ਤੁਹਾਡੀ ਗੱਲ ਨੂੰ ਬੜੇ ਹੀ ਧਿਆਨ ਨਾਲ ਸੁਣਦਾ ਆ, ਜਾਂ ਤੁਸੀਂ ਉਹਦੇ ਨਾਲ ਕੋਈ ਇਮੋਸ਼ਨਲ ਗੱਲਾਂ ਕਰ ਰਹੇ ਹੋ ਤਾਂ ਉਹ ਗੱਲਾਂ ਸੁਣ ਕੇ ਭਾਵੁਕ ਵੀ ਹੁੰਦਾ, ਅੱਖਾਂ ਵੀ ਭਰਦਾ। ਤੇ ਫਿਰ ਤੁਸੀਂ ਇਹ ਸਮਝ ਲਓ ਕਿ ਅਗਲਾ ਵਿਅਕਤੀ ਜਿਹੜਾ ਵਾ ਉਹ ਤੁਹਾਡੀਆਂ ਗੱਲਾਂ ਨੂੰ ਬਹੁਤ ਹੀ ਧਿਆਨ ਨਾਲ ਸੁਣ ਰਿਹਾ ਵਾ, ਤੁਹਾਨੂੰ ਇੰਪੋਰਟੈਂਸ ਦੇ ਰਿਹਾ, ਆਪਣੀਆਂ ਅੱਖਾਂ ਵੀ ਭਰ ਰਿਹਾ ਆ। ਉੱਥੇ ਫਿਰ ਬਹੁਤਾ ਸੋਚਣ ਦੀ ਲੋੜ ਨਹੀਂ, ਕਿਉਂਕਿ ਉਹ ਵਿਅਕਤੀ ਦਿਲ ਦਾ ਸਾਫ਼ ਆ ਤੇ ਤੁਹਾਡੇ ਨਾਲ ਬਹੁਤ ਹੀ ਵਫਾਦਾਰੀ ਦੇ ਨਾਲ ਆਪਣਾ ਰਿਸ਼ਤਾ ਨਿਭਾਵੇਗਾ। ਨੰਬਰ ਤਿੰਨ, ਜਦੋਂ ਤੁਸੀਂ ਕਿਸੇ ਨੂੰ ਪਹਿਲੀ ਵਾਰ ਮਿਲਦੇ ਹੋ ਜਾਂ ਤੁਸੀਂ ਦੂਜੀ ਵਾਰ ਮਿਲਦੇ ਹੋ, ਚੰਗੀ ਤਰ੍ਹਾਂ ਤੁਹਾਡੀ ਕੋਈ ਬਹੁਤੀ ਜਾਣ ਪਛਾਣ ਨਹੀਂ ਹੋਈ ਤੇ ਤੁਸੀਂ ਉਸ ਨਾਲ ਗੱਲਾਂ ਕਰ ਰਹੇ ਹੋ, ਤਾਂ ਅਗਲਾ ਵਿਅਕਤੀ ਆਪਣੇ ਹੀ ਕੰਮ ਵਿੱਚ ਵਿਅਸਤ ਆ ਜਾਂ ਆਪਣੇ ਫੋਨ ਵਿੱਚ ਲੱਗਾ, ਮੋਬਾਇਲ 'ਚ ਲੱਗਾ ਤੇ ਤੁਸੀਂ ਉਸ ਨਾਲ ਗੱਲਾਂ ਕਰੀ ਜਾ ਰਹੇ ਹੋ ਤੇ ਉਹ ਤੁਹਾਡੀਆਂ ਗੱਲਾਂ ਵੱਲ ਧਿਆਨ ਨਹੀਂ ਦੇ ਰਿਹਾ। ਤੇ ਇਸ ਦਾ ਮਤਲਬ ਇਹ ਆ ਕਿ ਉਹਨੂੰ ਤੁਹਾਡੇ ਵਿੱਚ ਕੋਈ ਇੰਟਰਸਟ ਨਹੀਂ ਆ, ਉਹ ਤੁਹਾਨੂੰ ਇਗਨੋਰ ਕਰ ਰਿਹਾ ਆ, ਉਹਨੂੰ ਤੁਹਾਡੀਆਂ ਗੱਲਾਂ ਸੁਣਨ ਦੀ ਕੋਈ ਦਿਲਚਸਪੀ ਨਹੀਂ ਲੈ ਰਿਹਾ ਉਹ।
ਫਿਰ ਉੱਥੇ ਤੁਹਾਨੂੰ ਇਹ ਸੋਚਣ ਦੀ ਲੋੜ ਆ ਕਿ ਇਹੋ ਜਿਹੇ ਵਿਅਕਤੀ ਦੇ ਨਾਲ ਸਾਂਝ ਨਹੀਂ ਪਾਉਣੀ ਚਾਹੀਦੀ ਜੋ ਕਿ ਸ਼ੁਰੂਆਤ ਵਿੱਚ ਹੀ ਤੁਹਾਨੂੰ ਇਗਨੋਰ ਕਰੀ ਜਾ ਰਿਹਾ ਆ, ਤੁਹਾਨੂੰ ਬਹੁਤੀ ਇੰਪੋਰਟੈਂਸ ਨਹੀਂ ਦੇ ਰਿਹਾ, ਅਤੇ ਫਿਰ ਉਹ ਰਿਸ਼ਤੇ ਨੂੰ ਅੱਗੇ ਕਿਵੇਂ ਨਿਭਾਵੇਗਾ, ਆਪਣੀ ਸਾਂਝ ਨੂੰ ਕਿਵੇਂ ਪਾਲੇਗਾ। ਇਸ ਕਰਕੇ ਇਹੋ ਜਿਹੀਆਂ ਗੱਲਾਂ ਦਾ ਧਿਆਨ ਰੱਖ ਕੇ ਅਤੇ ਪਿੱਛੇ ਹੋ ਜਾਣਾ ਚਾਹੀਦਾ। ਚੌਥੀ ਗੱਲ, ਜੇਕਰ ਤੁਸੀਂ ਕਿਸੇ ਨਾਲ ਮਿਲੇ ਹੋ, ਤੁਹਾਡਾ ਗੱਲਬਾਤ ਦਾ ਸਿਲਸਿਲਾ ਸ਼ੁਰੂ ਹੋਇਆ ਆ, ਤੁਸੀਂ ਉਸ ਤੋਂ ਬਾਅਦ ਉਸ ਨੂੰ ਫੋਨ ਕਰਦੇ ਹੋ, ਮੈਸੇਜ ਕਰਦੇ ਹੋ ਅਤੇ ਉਹ ਕੋਈ ਵੀ ਰਿਪਲਾਈ ਨਹੀਂ ਕਰਦਾ, ਤੁਹਾਨੂੰ ਕਾਲ ਬੈਕ ਨਹੀਂ ਕਰਦਾ, ਅਤੇ ਫਿਰ ਤੁਹਾਨੂੰ ਇਹ ਸੋਚਣਾ ਚਾਹੀਦਾ ਕਿ ਉਹ ਵਿਅਕਤੀ ਮੈਨੂੰ ਇਗਨੋਰ ਕਰ ਰਿਹਾ, ਉਹ ਸਾਡੇ ਨਾਲ ਗੱਲਬਾਤ ਨਹੀਂ ਕਰਨਾ ਚਾਹੁੰਦਾ, ਤੁਹਾਨੂੰ ਬਿਜ਼ੀ ਹੋਣ ਦਾ ਬਹਾਨਾ ਲਾ ਰਿਹਾ ਕਿ ਮੈਂ ਬਿਜ਼ੀ ਸੀ। ਹਾਂ, ਕਦੇ ਕਦਾਈ ਕੋਈ ਬਿਜ਼ੀ ਹੋ ਸਕਦਾ ਆ, ਪਰ ਉਹ ਕਦੇ ਤਾਂ ਦਿਨ 'ਚ ਫਰੀ ਹੋਵੇਗਾ, ਤੁਹਾਨੂੰ ਉਹ ਕਾਲ ਵੀ ਕਰ ਸਕਦਾ ਕਿ ਇਸ ਦੀ ਮਿਸ ਕਾਲ ਆਈ ਆ ਜਾਂ ਮੈਂ ਕਾਲ ਅਟੈਂਡ ਨਹੀਂ ਕਰ ਸਕਿਆ ਅਤੇ ਮੇਰਾ ਫਰਜ਼ ਆ ਕਿ ਮੈਂ ਇਹਨਾਂ ਨੂੰ ਕਾਲ ਬੈਕ ਕਰਾਂ। ਅਤੇ ਜੇਕਰ ਉਹ ਇਸ ਤਰ੍ਹਾਂ ਨਹੀਂ ਕਰਦਾ, ਤੁਹਾਡੇ ਮੈਸੇਜ ਦਾ ਰਿਪਲਾਈ ਨਹੀਂ ਕਰਦਾ, ਤਾਂ ਫਿਰ ਤੁਹਾਨੂੰ ਸਮਝ ਜਾਣਾ ਚਾਹੀਦਾ ਕਿ ਉਹ ਵਿਅਕਤੀ ਤੁਹਾਨੂੰ ਤਵੱਜੋ ਨਹੀਂ ਦੇ ਰਿਹਾ, ਉਹ ਵਿਅਕਤੀ ਤੁਹਾਨੂੰ ਇੰਪੋਰਟੈਂਸ ਨਹੀਂ ਦੇ ਰਿਹਾ, ਤੁਹਾਨੂੰ ਇਗਨੋਰ ਕਰ ਰਿਹਾ, ਤੁਹਾਡੇ ਨਾਲ ਉਹ ਸਾਂਝ ਨਹੀਂ ਰੱਖਣਾ ਚਾਹੁੰਦਾ। ਇਸ ਕਰਕੇ ਜਦੋਂ ਵੀ ਕਿਸੇ ਨਾਲ ਸਾਂਝ ਪਾਉਣੀ ਹੋਵੇ, ਕੋਈ ਰਿਸ਼ਤਾ ਬਣਾਉਣਾ ਹੋਵੇ, ਤੇ ਫਿਰ ਇਹਨਾਂ ਗੱਲਾਂ ਦਾ ਧਿਆਨ ਜ਼ਰੂਰ ਰੱਖ ਲੈਣਾ ਚਾਹੀਦਾ ਕਿ ਅਗਲੇ ਵਿਅਕਤੀ ਦਾ ਸੁਭਾਅ ਕਿਵੇਂ ਦਾ, ਅਤੇ ਉਹ ਸੁਭਾਅ ਨੂੰ ਜਾਣਨ ਵਾਸਤੇ ਇਹਨਾਂ ਗੱਲਾਂ ਦਾ ਧਿਆਨ ਜ਼ਰੂਰ ਰੱਖ ਲਿਓ ਤਾਂ ਕਿ ਤੁਸੀਂ ਅੱਗੇ ਜਾ ਕੇ ਧੋਖਾ ਨਾ ਖਾਵੋ। ਆਸ ਕਰਦੀ ਹਾਂ ਤੁਹਾਨੂੰ ਵਿਚਾਰ ਜ਼ਰੂਰ ਚੰਗੇ ਲੱਗਣਗੇ ਅਤੇ ਆਪਣੀ ਰਾਏ ਜ਼ਰੂਰ ਦਿਓ। ਖੁਸ਼ ਰਹੋ, ਤੰਦਰੁਸਤ ਰਹੋ, ਹਮੇਸ਼ਾ ਹੱਸਦੇ ਵਸਦੇ।